ਮੇਰੇ ਮਨ 'ਚ ਇਹ ਸੀਗਾ ਵੀ ਮੈਂ ਜੋ ਵੀ ਕਰਨਾ, ਜਿਹੜੀ ਇਹ ਮੇਰੀ ਛੋਟੀ ਜਿਹੀ ਇੱਕ ਕੋਸ਼ਿਸ਼ ਹੀ ਹੈ, ਵੀ ਇਹਨੂੰ ਮੈਂ ਜਿਉਂਦੇ ਜੀ ਕਰਨਾ।
ਹੂੰ
ਵੀ ਵੈਸੇ ਤਾਂ ਮੈਂ ਆਪਦੇ ਫਾਦਰ ਦੀ ਡੈਥ ਤੋਂ ਬਾਅਦ ਹੀ ਇਹ ਲਿਖਿਆ, ਤੇ ਮੈਨੂੰ ਆਏ ਸੀ ਵੀ ਮੈਂ ਜਿਉਂਦੇ ਜੀ ਉਹਨਾਂ ਨੂੰ ਇਹ ਚੀਜ਼ ਦੇ ਪਾਵਾਂ, ਇਹ ਨਾ ਹੋਵੇ ਕੱਲ ਨੂੰ ਮਾਂ ਮਰ ਜੇ ਤਾਂ ਮੈਂ ਬਾਅਦ 'ਚ ਪਛਤਾਉਂਦੀ ਰਵਾਂ ਜਾਂ ਜੋ ਵੀ ਮੇਰੇ ਫੈਮਿਲੀ ਮੈਂਬਰਸ ਆ।
ਜੀ
ਮਤਲਬ ਕਿ ਇਹ ਉਹਨਾਂ ਤੋਂ ਹੀ ਮੈਨੂੰ ਲੱਗਿਆ ਵੀ ਜੋ ਕਰਨਾ ਉਹਨੂੰ ਜਿਉਂਦੇ ਜੀ ਕਰ ਲੈਣਾ ਚਾਹੀਦਾ। ਕਿ ਇਹ ਨਹੀਂ ਸਮਝ ਆਈ ਸੀ ਉਸ ਟਾਈਮ ਵੀ ਇਹ ਜਿਹੜਾ ਟਾਈਮ ਉਹ ਦਿੱਤਾ ਨਹੀਂ ਸਾਨੂੰ ਤਾਂ ਉਹ, ਪਰ ਜਿੱਥੇ ਦਿੱਤਾ ਉੱਥੇ ਬਹੁਤ ਵਧੀਆ ਥਾਂ ਤੇ ਦਿੱਤਾ, ਇਹ ਸਮਝ ਨਹੀਂ ਸੀਗੀ, ਉਹ ਹੁਣ ਸਮਝ ਆਈ ਹੈ।
ਹੂੰ
ਪਰ ਬਹੁਤ ਦੁੱਖ ਹੁੰਦਾ ਸੀਗਾ, ਬਾਅਦ ਚ ਵੀ ਦੁੱਖ ਹੁੰਦਾ ਰਿਹਾ। ਵੀ ਮਾਨਸਿਕ ਆਜ਼ਾਦੀ ਜ਼ਿਆਦਾ ਇੰਪੋਰਟੈਂਟ ਆ, ਵੀ ਮਨਾਂ ਦੇ ਖਿਆਲਾਂ ਨੂੰ ਆਪਾਂ ਪੇਸ਼ ਕਰਨਾ, ਉਹਨਾਂ ਦੇ ਅਕੋਰਡਿੰਗ ਆਪਦੀ ਜ਼ਿੰਦਗੀ ਨੂੰ ਜਿਉਣਾ। ਜਿਵੇਂ ਮੈਨੂੰ ਲਿਖਣ ਦੀ ਆਜ਼ਾਦੀ ਹੁਣ ਮਿਲੀ, ਮੈਨੂੰ ਫੀਲ ਹੁੰਦੀ ਆ। ਆਜ਼ਾਦੀ ਦੇ ਔਰਤ ਨੇ ਬਹੁਤ ਨਾ ਗਲਤ ਮਾਇਨੇ ਵੀ ਕੱਢ ਲਏ ਹੈਗੇ ਆ, ਉਹ ਚੀਜ਼ ਦਾ ਵੀ ਮੈਂ ਜ਼ਿਕਰ ਕੀਤਾ ਇਹਦੇ ਵਿੱਚ।
ਹੂੰ ਜੀ।
ਤੇ ਉਹ ਕਾਫੀ ਤਰ੍ਹਾਂ ਦੀ ਆਜ਼ਾਦੀ ਆ, ਮਾਨਸਿਕ ਆਜ਼ਾਦੀ, ਆਪਾਂ ਇਹ ਨਹੀਂ ਵੀ ਕਿਸੇ ਦੀ ਡਿਸਰਿਸਪੈਕਟ ਕਰਨ ਦੀ ਆਜ਼ਾਦੀ ਆ।
ਲਗਭਗ ਜਿਨ੍ਹਾਂ ਨੇ ਵੀ ਕਿਤੇ ਨਾ ਕਿਤੇ ਦਲਿਤ ਸਾਹਿਤ ਦਾ ਅਧਿਐਨ ਕੀਤਾ ਗਾ, ਤਾਂ ਉਹਨਾਂ ਨੇ ਇੱਕ ਕਿਤਾਬ ਆ ਜਿਹੜੀ ਉਹ ਲਾਜ਼ਮੀ ਸੁਣੀ ਹੋਊਗੀ, ਦੇਖੀ ਹੋਊਗੀ, ਅਕਸਰ ਆ ਜਿਹੜੀ ਬੁੱਕ ਸਟਾਲਾਂ ਦੇ ਉੱਤੇ ਜਿਹੜੀ ਲਾਜ਼ਮੀ ਦੇਖੀ ਹੋਊਗੀ, ਤੇ ਉਹ ਕਿਤਾਬ ਸੀਗੀ ਭਾਰਤੀ ਲੋਕ ਨੀਚ ਕਿਵੇਂ ਬਣੇ। ਤੇ ਉਹਨਾਂ ਨੂੰ ਸਭ ਜਾਣਦੇ ਨੇ ਗੁਰਨਾਮ ਸਿੰਘ ਮੁਕਤਸਰ। ਉਹਨਾਂ ਨੇ ਢੇਰ ਸਾਰਾ ਲਿਟਰੇਚਰ ਆ ਜਿਹੜਾ ਉਹ ਜੋ ਐਸਸੀ ਤਬਕਾ ਹੈਗਾ ਜਾਂ ਬੀਸੀ ਤਬਕਾ ਹੈਗਾ ਉਹਨਾਂ ਦੀ ਮੁਕਤੀ ਦੇ ਲਈ ਲਿਖਿਆ। ਤੇ ਇਸ ਤੋਂ ਬਾਅਦ ਆ ਜਿਹੜਾ ਭਾਵੇਂ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ, ਪਰ ਉਹਨਾਂ ਦੇ ਕੰਮ ਨੂੰ ਲਗਾਤਾਰ ਆ ਜਿਹੜੇ ਬਹੁਤ ਸਾਰੇ ਲੋਕ ਜਾਰੀ ਰੱਖ ਰਹੇ ਹੈਗੇ ਆ। ਸੋ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਵਿੱਚੋਂ ਵੀ ਆ ਜਿਹੜੇ ਕੁਝ ਲੋਕ ਉਹਨਾਂ ਨੇ ਜੋ ਉੱਦਮ ਕੀਤਾ ਸੀਗਾ ਉਸ ਨੂੰ ਲਗਾਤਾਰਤਾ ਜਿਹੜੀ ਉਹ ਦੇ ਰਹੇ ਹੈਗੇ ਆ। ਤੇ ਉਹਨਾਂ ਦੇ ਵਿੱਚੋਂ ਹੀ ਆ ਜਿਹੜੇ ਮੈਡਮ ਕਿਰਨਦੀਪ ਕੌਰ ਮੁਕਤਸਰ ਨੇ, ਜਿਨ੍ਹਾਂ ਨੇ ਆ ਜਿਹੜੀ ਆਪਣੀ ਪਲੇਠੀ ਪੁਸਤਕ ਜਿਉਂਦੇ ਜੀ ਅੱਜ ਪ੍ਰਕਾਸ਼ਿਤ ਕਰਵਾਈ ਹੈਗੀ ਆ ਤੇ ਲੋਕ ਅਰਪਣ ਆ ਜਿਹੜੀ ਉਹ ਕੀਤੀ ਗਈ ਹੈ ਕੋਟਕਪੂਰੇ ਤੋਂ। ਨਵੀਂ ਕਿਤਾਬ ਆ, ਲੋਕਾਂ ਦੇ ਹਲੇ ਹੱਥ ਦੇ ਵਿੱਚ ਆਈ ਆ ਤੇ ਅਸੀਂ ਥੋੜੀ ਜਿਹੀ ਹਾਲ ਤੀਕ ਇੰਨਾ ਕੀ ਦੇਖ ਸਕੇ ਆ ਕਿ ਇਸ ਕਿਤਾਬ ਦੇ ਵਿੱਚ ਕੁਝ ਕਹਾਣੀ ਨੁਮਾ ਲੇਖ ਆ ਤੇ ਨਾਲ ਹੀ ਆ ਜਿਹੜਾ ਕੁਝ ਕਵਿਤਾਵਾਂ। ਕੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਕਿਤਾਬ ਲਿਖਣ ਦੇ ਪਿੱਛੇ ਇਹਨਾਂ ਦਾ ਜੋ ਮਕਸਦ ਕੀ ਹੈਗਾ, ਤਮਾਮ ਸਵਾਲਾਤ ਨੇ। ਸਾਡੇ ਨਾਲ ਮੈਡਮ ਕਿਰਨਦੀਪ ਕੌਰ ਜੀ ਮੌਜੂਦ ਨੇ। ਆਪਾਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਇਹਨਾਂ ਦਾ। ਸਵਾਗਤ ਹੈ ਮੈਮ ਤੁਹਾਡਾ।
Thank you.
ਅੱਛਾ ਮੈਮ, ਤੁਹਾਡੀ ਕਿਤਾਬ ਦਾ ਸ਼ੀਰਸ਼ਕ ਆ ਜਿਹੜਾ ਉਹ ਜਿਉਂਦੇ ਜੀ ਆ।
ਹਾਂਜੀ।
ਪਹਿਲਾਂ ਤਾਂ ਇਹ ਦੱਸਿਓ ਕਿ ਇਸ ਕਿਤਾਬ ਦਾ ਸ਼ੀਰਸ਼ਕ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਇਸ ਕਿਤਾਬ ਦਾ ਇਹ ਸ਼ੀਰਸ਼ਕ ਆ ਜਿਹੜਾ ਜਿਉਂਦੇ ਜੀ ਹੀ ਰੱਖਣਾ ਹੈਗਾ, ਕਿਉਂ ਇਸ ਦਾ ਨਾਮ ਜਿਉਂਦੇ ਜੀ ਰੱਖਿਆ ਹੈ?
ਇਹ ਜਦੋਂ ਤੁਸੀਂ ਵੀ ਪਾਪਾ ਦੀਆਂ ਮੇਰਿਆਂ ਦੀਆਂ ਕਾਫੀ ਬੁੱਕਸ ਪੜ੍ਹੋਗੇ ਨਾ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਨਾ ਕੁਝ ਗੱਲਾਂ ਦਾ ਪਛਤਾਵਾ ਆਪਦਾ ਜ਼ਾਹਰ ਕੀਤਾ ਹੋਇਆ ਵੀ ਅਸੀਂ ਮਾਂ-ਬਾਪ ਨੂੰ ਧਿਆਨ ਨਹੀਂ ਦੇ ਸਕੇ, ਅਸੀਂ ਰਿਸ਼ਤਿਆਂ ਨੂੰ ਪ੍ਰੋਪਰ ਧਿਆਨ ਨਹੀਂ ਦੇ ਸਕੇ, ਵੀ ਮਤਲਬ ਪਛਤਾਵਾ ਜਾਂ ਕਿਤੇ ਨਾ ਕਿਤੇ ਉਹਨਾਂ ਦਾ ਹਰ ਇੱਕ ਕਿਤਾਬ 'ਚ ਉਹਨਾਂ ਦੇ ਹੈਗਾ।
ਜੀ। ਹੂੰ।
ਤੇ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹ ਕਹਿੰਦੇ ਸੀ ਵੀ ਜੇ ਮਾਂ ਪਿਓ ਜਿਉਂਦੇ ਹੁੰਦੇ, ਜੇ ਮੇਰਾ ਬਾਪੂ ਜਿਉਂਦਾ ਹੁੰਦਾ ਜਾਂ ਸਾਡੀ ਦਾਦੀ ਜਿਉਂਦੀ ਹੁੰਦੀ, ਅਸੀਂ ਐਂ ਕਰ ਦਿੰਦੇ, ਪਰ ਉਹ ਪਛਤਾਉਂਦੇ ਰਹੇ ਉਹਨਾਂ ਦੀ ਡੈਥ ਤੋਂ ਬਾਅਦ।
ਹੂੰ।
ਮੇਰੇ ਮਨ 'ਚ ਇਹ ਸੀਗਾ ਵੀ ਮੈਂ ਜੋ ਵੀ ਕਰਨਾ, ਜਿਹੜੀ ਇਹ ਮੇਰੀ ਛੋਟੀ ਜਿਹੀ ਇੱਕ ਕੋਸ਼ਿਸ਼ ਹੀ ਹੈ ਵੀ ਇਹਨੂੰ ਮੈਂ ਜਿਉਂਦੇ ਜੀ ਕਰਨਾ।
ਹੂੰ।
ਵੀ ਵੈਸੇ ਤਾਂ ਮੈਂ ਆਪਦੇ ਫਾਦਰ ਦੀ ਡੈਥ ਤੋਂ ਬਾਅਦ ਹੀ ਇਹ ਲਿਖਿਆ, ਉਹਨਾਂ ਦੇ ਜਿਉਂਦੇ ਜੀ ਮੈਂ ਨਹੀਂ ਕਰ ਸਕੀ, ਪਰ ਮੇਰੀ ਮਾਂ ਬੈਠੀ ਹੈ, ਮੇਰੀ ਭੂਆ ਹੈ, ਮੇਰੇ ਮਾਮੇ ਚਾਏ ਤਾਏ ਚਾਚੇ ਸਾਰੇ ਮੇਰੀ ਭੈਣ ਭਰਾ ਹੈਗੇ ਆ, ਜਿਨ੍ਹਾਂ ਨੂੰ ਮੈਂ ਆਪਦਾ ਪਿਆਰ ਜ਼ਾਹਰ ਕੀਤਾ ਡਾਇਰੈਕਟਲੀ ਇਨਡਾਇਰੈਕਟਲੀ, ਹੈ ਨਾ।
ਜੀ। ਹੂੰ। ਹੂੰ। ਜੀ।
ਤੇ ਮੈਨੂੰ ਆਏ ਸੀ ਵੀ ਮੈਂ ਜਿਉਂਦੇ ਜੀ ਉਹਨਾਂ ਨੂੰ ਇਹ ਚੀਜ਼ ਦੇ ਪਾਵਾਂ, ਇਹ ਨਾ ਹੋਵੇ ਕੱਲ ਨੂੰ ਮਾਂ ਮਰ ਜੇ ਤਾਂ ਮੈਂ ਬਾਅਦ ਚ ਪਛਤਾਉਂਦੀ ਰਵਾਂ ਜਾਂ ਜੋ ਵੀ ਮੇਰੇ ਫੈਮਿਲੀ ਮੈਂਬਰਸ ਆ। ਮਤਲਬ ਕਿ ਇਹ ਉਹਨਾਂ ਤੋਂ ਹੀ ਮੈਨੂੰ ਲੱਗਿਆ ਵੀ ਜੋ ਕਰਨਾ ਉਹਨੂੰ ਜਿਉਂਦੇ ਜੀ ਕਰ ਲੈਣਾ ਚਾਹੀਦਾ। ਜਦੋਂ ਸਾਹਮਣੇ ਵਾਲਾ ਤੁਹਾਡਾ ਜਿਹਨੂੰ ਤੁਸੀਂ ਪਿਆਰ ਕਰਦੇ ਆ ਵੀ ਉਹਨੂੰ ਦੱਸ ਦੇਣਾ ਚਾਹੀਦਾ ਵੀ ਜਿਉਂਦੇ ਜੀ ਅਸੀਂ ਵੀ ਤੂੰ ਸਾਡੀ ਜ਼ਿੰਦਗੀ 'ਚ ਕਿੰਨੀ ਕੁ ਵੈਲਿਊ ਰੱਖਦਾ। ਉਹ
ਅੱਛਾ ਮੈਮ, ਹਰੇਕ ਚੀਜ਼ ਦਾ ਕੋਈ ਨਾ ਕੋਈ ਇੱਕ ਪ੍ਰੇਰਨਾ ਸਰੋਤ ਹੁੰਦਾ ਹੈਗਾ।
ਹਾਂਜੀ,
ਆਪਾਂ ਕੋਈ ਵੀ ਕੰਮ ਕਰਦੇ ਹਾਂ, ਉਹਦੇ ਪਿੱਛੇ ਕੋਈ ਨਾ ਕੋਈ ਆਪਾਂ ਨੂੰ ਮੋਟੀਵੇਟ ਕਰ ਰਿਹਾ ਹੁੰਦਾ ਹੈਗਾ। ਤੁਸੀਂ ਇਹ ਕਿਤਾਬ ਲਿਖੀ, ਤੁਹਾਨੂੰ ਇਹ ਮੋਟੀਵੇਸ਼ਨ ਕਿਤਾਬ ਲਿਖਣ ਦੀ ਹੈ ਜਿਹੜੀ ਉਹ ਕਿੰਨਾ ਤੋਂ ਮਿਲੀ ਹੈ?
ਇਹ ਐਕਚੁਅਲੀ ਮੋਟੀਵੇਸ਼ਨ ਨਹੀਂ ਇਹਨੂੰ ਮੈਂ ਕਹਿ ਸਕਦੀ, ਕਿਉਂਕਿ ਜਦੋਂ ਹੀ ਮੈਂ ਹੋਸ਼ ਸੰਭਾਲੀ ਸੀ ਮੈਂ ਆਪਦੇ ਫਾਦਰ ਨੂੰ ਪੜ੍ਹਦਿਆਂ ਤੇ ਲਿਖਦਿਆਂ ਦੇਖਦੀ ਸੀਗੀ।
ਜੀ।
ਉਹ ਮਤਲਬ ਜੀਨਸ ਵਿੱਚ ਸੀ ਉਹ ਚੀਜ਼, ਮਤਲਬ ਮੇਰਾ ਵੀ ਦਿਲ ਕਰਦਾ ਸੀ ਮੈਂ ਲਿਖਾਂ।
ਹੂੰ।
ਮੈਨੂੰ ਜ਼ਿਆਦਾ ਸਮਝ ਤਾਂ ਨਹੀਂ ਸੀ ਉਹ ਕੀ ਕਰਦੇ ਆ, ਪਰ ਉਹ ਜਦੋਂ ਇਕੱਠਾਂ 'ਚ ਜਾਂਦੇ ਸੀ ਉਹਨਾਂ ਨੂੰ ਲੋਕ ਮਤਲਬ ਤਾੜੀਆਂ ਮਾਰਦੇ ਸੀ ਉਹਨਾਂ ਦੀ ਗੱਲ ਸੁਣ ਕੇ, ਤੇ ਉਹ ਚੀਜ਼ ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਬੜਾ ਵਧੀਆ ਲੱਗਦਾ ਸੀ ਮੈਨੂੰ।
ਹੂੰ।
ਪਰ ਉਹ ਜੀਨਸ ਵਿੱਚ ਸੀ। ਮੈਂ ਅੱਠਵੀਂ ਨੌਵੀਂ ਤੋਂ ਲਿਖਣਾ ਸ਼ੁਰੂ ਕਰਤਾ ਸੀ, ਆਰਟੀਕਲਸ ਵਗੈਰਾ ਛੋਟੇ ਛੋਟੇ ਅਖਬਾਰ 'ਚ ਵੀ ਆਉਂਦੇ ਸੀ, ਪਰ ਉਹ ਚੀਜ਼ ਵੀ ਜਿਵੇਂ ਨਹੀਂ ਕੋਈ ਉਸ ਤਰ੍ਹਾਂ ਦਾ ਹੱਲਾਸ਼ੇਰੀ ਜਾਂ ਨਹੀਂ ਮਿਲੀ ਤੇ ਉਹ ਖਤਮ ਹੋ ਗਈ, ਖੜੋਤ ਆ ਗਈ ਸੀ।
ਜੀ।
ਫਿਰ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਵੀ ਕਿਸੇ ਨੇ ਇਸ ਚੀਜ਼ ਵੱਲ ਜ਼ਿਆਦਾ ਨਹੀਂ ਦਿਖਾਈ ਦਿਲਚਸਪੀ, ਪਰ ਉਹ ਜੀਨਸ ਵਿੱਚ ਸੀਗੀ ਤੇ ਉਹ ਫਿਰ ਹੁਣ ਫਿਰ ਉਹਨੇ ਸਿਰ ਚੱਕ ਲਿਆ।
ਹੂੰ।
ਤੇ ਫਿਰ ਮਤਲਬ ਫਾਦਰ ਸਾਹਿਬ ਨੂੰ ਦੇਖ ਕੇ ਹੀ ਮੈਨੂੰ ਲੱਗਿਆ ਵੀ ਇਹ ਚੀਜ਼ ਹੋਈ ਹੈ, ਉਹਨਾਂ ਤੋਂ ਹੀ ਮਿਲੀ ਹੈ।
ਅੱਛਾ, ਤੁਹਾਡੇ ਫਾਦਰ ਸਾਹਿਬ ਲੰਬਾ ਸਮਾਂ ਲਿਖਦੇ ਪੜ੍ਹਦੇ ਹੀ ਰਹੇ।
ਹਾਂਜੀ।
ਇਸ ਤੋਂ ਇਲਾਵਾ ਜੋ ਜਿੰਨੇ ਵੀ ਵਿਚਾਰ ਗੋਸ਼ਟੀਆਂ ਹੁੰਦੀਆਂ ਸੀਗੀਆਂ ਜਾਂ ਸੈਮੀਨਾਰ ਹੁੰਦੇ ਸੀਗੇ, ਉਹਨਾਂ ਵਾਸਤੇ ਲੈਕਚਰ ਪ੍ਰਪੇਅਰ ਕਰਦੇ ਰਹੇ।
ਹੂੰ ਹੂੰ
ਕਿਤੇ ਨਾ ਕਿਤੇ ਨਾਲ ਨਾਲ ਆ ਜਿਹੜੀ ਆਪਣੀ ਨੌਕਰੀ ਵਾਲੀ ਜ਼ਿੰਦਗੀ ਦੇ ਨਾਲ ਨਾਲ ਆ ਜਿਹੜਾ ਇਸ ਤਰ੍ਹਾਂ ਦੇ ਸਮਾਜਿਕ ਕਾਰਜਾਂ ਦੇ ਵਿੱਚ ਜੋ ਲੋਕ ਲੱਗੇ ਹੁੰਦੇ ਆ, ਤੇ ਉਹਨਾਂ ਤੋਂ ਆ ਜਿਹੜਾ ਫੈਮਿਲੀ ਨੂੰ ਬਹੁਤ ਘੱਟ ਟਾਈਮ ਦਿੱਤਾ ਜਾਂਦਾ ਹੈਗਾ।
ਹੂੰ ਬਿਲਕੁਲ।
ਕਦੇ ਲੱਗਿਆ ਨਹੀਂਗਾ ਵੀ ਸਾਡੇ ਵੱਲ ਧਿਆਨ ਨਹੀਂ ਦਿੱਤਾ ਗਾ ਤੁਹਾਡੇ ਪਿਤਾ ਨੇ?
ਬਹੁਤ ਲੱਗਿਆ, ਬਹੁਤ ਲੱਗਿਆ।
ਬਹੁਤ ਵਾਰੀ ਅਸੀਂ ਗਿਲੇ ਕਰਦੇ ਰਹੇ ਉਹਨਾਂ ਨਾਲ, ਉਹਨਾਂ ਦੇ ਜਿਉਂਦੇ ਜੀ।
ਹੂੰ
ਮਤਲਬ ਕਿ ਇਹ ਨਹੀਂ ਸਮਝ ਆਈ ਸੀ ਉਸ ਟਾਈਮ ਵੀ ਇਹ ਜਿਹੜਾ ਟਾਈਮ ਉਹ ਦਿੱਤਾ ਨਹੀਂ ਸਾਨੂੰ ਤਾਂ, ਪਰ ਜਿੱਥੇ ਦਿੱਤਾ ਉੱਥੇ ਬਹੁਤ ਵਧੀਆ ਥਾਂ ਤੇ ਦਿੱਤਾ, ਇਹ ਸਮਝ ਨਹੀਂ ਸੀਗੀ, ਉਹ ਹੁਣ ਸਮਝ ਆਈ ਹੈ।
ਹੂੰ
ਪਰ ਬਹੁਤ ਦੁੱਖ ਹੁੰਦਾ ਸੀਗਾ, ਬਾਅਦ ਚ ਵੀ ਦੁੱਖ ਹੁੰਦਾ ਰਿਹਾ।
ਅੱਛਾ, ਹੁਣ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ, ਜਦੋਂ ਉਹਨਾਂ ਦੀ ਯਾਦ ਦੇ ਵਿੱਚ ਸੈਮੀਨਾਰ ਹੁੰਦੇ ਆ, ਅੱਜ ਵੀ ਇਹ ਜਿਹੜਾ ਉਹਨਾਂ ਦਾ ਲਿਖਿਆ ਹੋਇਆ ਵੱਡਾ ਗ੍ਰੰਥ ਆ ਜਿਹੜਾ ਉਹ ਫਿਰ ਦੁਬਾਰਾ ਲੋਕ ਅਰਪਣ ਕੀਤਾ ਗਿਆ, ਇੰਨੀ ਮਾਤਰਾ ਦੇ ਵਿੱਚ ਐਡਾ ਵੱਡਾ ਗ੍ਰੰਥ ਆ ਜਿਹੜਾ ਉਹ ਛਾਪ ਨਹੀਂ ਰਿਹਾ ਹੈਗਾ, ਵਿਕ ਪਹਿਲਾਂ ਜਾਂਦਾ ਹੈਗਾ, ਕਿਵੇਂ ਦੇਖਦੇ ਹੋ ਇਸ ਸਾਰੇ?
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਹੈ। ਇਹਨਾਂ ਲੋਕਾਂ ਦੇ ਅਸੀਂ ਧੰਨਵਾਦੀ ਰਵਾਂਗੇ ਸਦਾ ਹੀ। ਮੇਰਾ ਇੱਕ ਲੇਖ ਵੀ ਆ ਇਹਦੇ ਵਿੱਚ, ਸ਼ੁਕਰਾਨਾ ਖੱਤ, ਤੁਸੀਂ ਪੜ੍ਹਿਓ, ਲਾਸਟ ਤੇ ਹੋਏਗਾ।
ਹੂੰ ਜੀ
ਉਹ ਸਾਰੇ ਇਸ ਸਮਾਜ ਦਾ, ਇਹਨਾਂ ਲੋਕਾਂ ਦਾ ਜਿਹੜਾ ਇਹ ਕਾਫਲਾ ਚੱਲਿਆ ਸੀ ਨਾ, ਇਹ ਉਹਨਾਂ ਦਾ ਹੀ ਧੰਨਵਾਦ ਇਹ ਕੀਤਾ ਹੋਇਆ ਮੈਂ ਵੀ ਜੇ ਉਹ ਇਹ ਲੋਕ ਨਾ ਹੁੰਦੇ ਤਾਂ ਪ੍ਰੋਫੈਸਰ ਗੁਰਨਾਮ ਸਿੰਘ ਨਾ ਹੁੰਦਾ।
ਜੀ
ਦੇਖੋ, ਮੈਂ ਲਿਖਿਆ, ਤੁਸੀਂ ਜੇ ਪੜ੍ਹ ਕੇ ਉਹਨੂੰ ਵਾਹ ਵਾਹ ਹੀ ਨਹੀਂ ਕਰੋਗੇ ਤਾਂ ਬੁੱਕ ਦਾ ਕੋਈ ਮਾਇਨਾ ਹੀ ਨਹੀਂ ਆ।
ਹੂੰ
ਇਹ ਬੁੱਕ ਤੁਹਾਡੇ ਕਰਕੇ ਆ, ਮੇਰੇ ਕਾਗਜ਼ ਤੇ ਲਿਖ ਕੇ ਘਰੇ ਰੱਖਣ ਦਾ ਤਾਂ ਕੋਈ ਹੈ ਹੀ ਨਹੀਂ ਨਾ।
ਜੀ ਜੀ
ਵੀ ਉਹਨੂੰ ਅਸੀਂ ਬਸ ਪੋਜ਼ਿਟਿਵਲੀ ਇਸ ਤਰ੍ਹਾਂ ਹੀ ਲੈਂਦੇ ਵੀ ਤੁਹਾਡੇ ਲੋਕਾਂ ਕਰਕੇ ਹੀ ਪ੍ਰੋਫੈਸਰ ਗੁਰਨਾਮ ਸਿੰਘ ਸੀ, ਤੁਸੀਂ ਬਣਾਇਆ ਉਹਨਾਂ ਨੂੰ।
ਜੀ। ਅੱਛਾ, ਤੁਹਾਡੀ ਕਿਤਾਬ ਦੇ ਵਿੱਚ ਇੱਕ ਹਿੰਮਤੀ ਔਰਤਾਂ ਟਾਈਟਲ ਆ, ਕਿੰਨਾਂ ਨੂੰ ਤੁਸੀਂ ਹਿੰਮਤੀ ਔਰਤਾਂ ਮੰਨਦੇ ਹੋ?
ਹਾਂਜੀ ਹਾਂਜੀ
ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੀਆਂ-ਕਿਹੜੀਆਂ ਔਰਤਾਂ ਜਿਹੜੀਆਂ ਉਹ ਹਿੰਮਤੀ ਰਹੀਆਂ ਹੈਗੀਆਂ, ਜਾਂ ਇਤਿਹਾਸ ਦੇ ਵਿੱਚ ਕਿਹੜੀਆਂ-ਕਿਹੜੀਆਂ ਔਰਤਾਂ ਨੂੰ ਜਿਹੜਾ ਹੁਣ ਤੀਕ ਤੁਸੀਂ ਜਿਹੜਾ ਕਾਫੀ ਜ਼ਿਆਦਾ ਹਿੰਮਤੀ ਮੰਨਦੇ
ਹਾਂਜੀ। ਇਹ ਆਪਦਾ ਆਪਦਾ ਨਜ਼ਰੀਆ, ਮੈਂ ਜਿੰਨਾ ਕੁ ਮੈਂ ਸੋਚਿਆ ਵਿਚਾਰਿਆ, ਮੇਰੇ ਘਰੇ ਹੁਣ ਤੱਕ ਜਦੋਂ ਦੇ ਮੇਰੇ ਵਿਆਹ ਤੋਂ ਬਾਅਦ ਮਤਲਬ ਛੱਬੀ ਸਾਲ ਹੋ ਗਏ, ਜਿੰਨੇ ਵੀ ਔਰਤਾਂ ਨੇ ਕੰਮ ਕੀਤੇ ਆ ਐਜ਼ ਏ ਸਰਵੈਂਟ, ਉਹਨਾਂ ਦਾ ਜ਼ਿਕਰ ਆ।
ਹੋ? ਹੂੰ ਹੂੰ ਜੀ
ਤੇ ਮੈਂ ਵੇਖਿਆ ਵੀ ਉਹਨਾਂ ਨੇ ਕਿਵੇਂ ਇੰਨੇ ਛੋਟੇ ਵੇਤਨ, ਥੋੜੀ ਕਮਾਈ ਦੇ ਵਿੱਚੋਂ ਆਪਦੇ ਬੱਚੇ ਪੜ੍ਹਾਏ ਵੀ, ਵਿਆਹੇ ਵੀ, ਔਰ ਅੱਛੇ ਤਰੀਕੇ ਨਾਲ ਵਿਆਹੇ। ਤੇ ਉਹਨਾਂ ਨੂੰ ਮੈਂ ਹਿੰਮਤੀ ਔਰਤਾਂ ਕਿਹਾ, ਕਿਉਂਕਿ ਜਦੋਂ ਕਿ ਸਾਡੇ ਮਾਂ ਪਿਓ ਜਾਂ ਸਾਡੀਆਂ ਮਾਵਾਂ, ਤਾਈਆਂ, ਚਾਚੀਆਂ ਚੰਗਾ ਕਮਾਉਂਦੀਆਂ ਸੀ, ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੇ ਵੀ ਓਨੇ ਹੀ ਚਾਅ ਲਾਡਾਂ ਨਾਲ ਆਪਦੇ ਬੱਚੇ ਵਿਆਹੇ ਤੇ ਇਹਨਾਂ ਨੇ ਭਾਂਡੇ ਮਾਂਜ ਕੇ, ਤੇ ਇਹ ਜ਼ਿਆਦਾ ਹਿੰਮਤੀ ਲੱਗੀਆਂ ਮੈਨੂੰ, ਕਿਉਂਕਿ ਇਹਨਾਂ ਦੇ ਮੂੰਹ ਤੇ ਕਦੇ ਸ਼ਿਕਨ ਨਹੀਂ ਸੀ, ਚਿੰਤਾ ਨਹੀਂ ਸੀ। ਉਹ ਇਹਦੇ ਵਿੱਚ ਮੈਂ ਦਿਖਾਇਆ ਵੀ ਮੇਰੇ ਹਿਸਾਬ ਨਾਲ ਬਹੁਤ ਤੰਗੀਆਂ ਤੋਸ਼ੀਆਂ ਚੋਂ ਚੰਗੇ ਲੈਵਲ ਤੇ ਆਪਦੇ ਬੱਚਿਆਂ ਨੂੰ ਪੜ੍ਹਾ ਕੇ, ਵਿਆਹ ਕੇ ਸਟੈਂਡ ਕਰਨ ਵਾਲੀਆਂ ਔਰਤਾਂ ਜ਼ਿਆਦਾ ਹਿੰਮਤੀ ਹੈ, ਜਿਹੜੀਆਂ ਡਿਗਰੀਆਂ ਲੈ ਕੇ ਸਰਕਾਰੀ ਨੌਕਰੀਆਂ ਤੇ ਬੈਠੀਆਂ ਔਰਤਾਂ ਕਰਦੀਆਂ ਉਹਨਾਂ ਨਾਲੋਂ।
ਜੀ।
ਹਾਂਜੀ
ਅੱਛਾ ਮੈਮ, ਇਹ ਦੱਸਿਓ ਕਿ ਆਮ ਤੌਰ ਦੇ ਉੱਤੇ ਆਪਾਂ ਦੇਖਦੇ ਹੈਗੇ ਆ ਕਿ ਵੱਡੇ ਪੱਧਰ ਦੇ ਉੱਤੇ ਜਿੱਥੇ ਸਾਡੇ ਭਾਰਤ ਦਾ ਜਿਹੜਾ ਖਾਸਾ ਹੈਗਾ, ਉੱਥੇ ਛੋਟੀਆਂ ਜਾਤਾਂ ਜਿਹੜੀਆਂ ਇੱਕ ਤਰ੍ਹਾਂ ਦੀ ਉਹਨਾਂ ਨੂੰ ਗੁਲਾਮੀ ਸਹਿਣੀ ਪਈ ਵੱਡੀਆਂ ਜਾਤ ਤਕੜੀਆਂ ਜਾਤਾਂ ਦੀ, ਹਨਾ?
ਹਾਂਜੀ ਹਾਂਜੀ।
ਤੇ ਦੂਜੇ ਪਾਸੇ ਜੇਕਰ ਦੇਖੀਏ ਤਾਂ ਇਹਨਾਂ ਦੱਬੇ ਹੋਏ ਵਰਗ ਦੇ ਵਿੱਚ ਔਰਤ ਆ ਜਿਹੜੀ ਉਹ ਦਬਾਏ ਹੋਏ ਵਰਗ ਦੇ ਵਿੱਚ ਵੀ ਦਬਾਈ ਹੋਈ ਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਆਜ਼ਾਦੀ ਨਹੀਂ।
ਹੂੰ, ਬਿਲਕੁਲ ਬਿਲਕੁਲ।
ਤੁਹਾਡਾ ਇੱਕ ਆਰਟੀਕਲ ਵੀ ਆ, ਲੇਖ ਆ, ਆਜ਼ਾਦੀ,
ਹਾਂਜੀ ਹਾਂਜੀ।
ਉਹ ਕਿਸ ਚੀਜ਼ ਨੂੰ ਪੇਸ਼ ਕਰਦਾ ਹੈ?
ਉਹ ਮਾਨਸਿਕ ਆਜ਼ਾਦੀ ਨੂੰ ਮੈਂ ਜ਼ਿਆਦਾ ਮੈਨੂੰ ਲੱਗਦਾ ਉਹਦੇ ਵਿੱਚ ਲਿਖਿਆ ਹੈਗਾ ਵੀ ਮਾਨਸਿਕ ਆਜ਼ਾਦੀ ਜ਼ਿਆਦਾ ਇੰਪੋਰਟੈਂਟ ਆ, ਵੀ ਮਨਾਂ ਦੇ ਖਿਆਲਾਂ ਨੂੰ ਆਪਾਂ ਪੇਸ਼ ਕਰਨਾ, ਉਹਨਾਂ ਦੇ ਅਕੋਰਡਿੰਗ ਆਪਦੀ ਜ਼ਿੰਦਗੀ ਨੂੰ ਜਿਉਣਾ।
ਜੀ।
ਜਿਵੇਂ ਮੈਨੂੰ ਲਿਖਣ ਦੀ ਆਜ਼ਾਦੀ ਹੁਣ ਮਿਲੀ, ਮੈਨੂੰ ਫੀਲ ਹੁੰਦੀ ਆ, ਮੇਰੇ ਬੇਟੇ ਨੇ ਮੈਨੂੰ ਕਿਹਾ ਵੀ ਤੂੰ ਕਰ ਇਸ ਚੀਜ਼ ਨੂੰ, ਵੀ ਮੈਂ ਉਸ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਆ। ਮਤਲਬ ਆਜ਼ਾਦੀ ਦੇ ਔਰਤ ਨੇ ਬਹੁਤ ਨਾ ਗਲਤ ਮਾਇਨੇ ਵੀ ਕੱਢ ਲਏ ਹੈਗੇ ਆ, ਉਹ ਚੀਜ਼ ਦਾ ਵੀ ਮੈਂ ਜ਼ਿਕਰ ਕੀਤਾ ਇਹਦੇ ਵਿੱਚ।
ਹੂੰ ਜੀ।
ਤੇ ਉਹ ਕਾਫੀ ਤਰ੍ਹਾਂ ਦੀ ਆਜ਼ਾਦੀ ਆ, ਮਾਨਸਿਕ ਆਜ਼ਾਦੀ, ਆਪਾਂ ਇਹ ਨਹੀਂ ਵੀ ਕਿਸੇ ਦੀ ਡਿਸਰਿਸਪੈਕਟ ਕਰਨ ਦੀ ਆਜ਼ਾਦੀ ਆ, ਉਹ ਆਜ਼ਾਦੀ ਨਹੀਂ ਕਹਿ ਸਕਦੇ ਉਹਨੂੰ ਆਪਾਂ।
ਹੂੰ
ਮਤਲਬ ਔਰਤ ਦੀ ਅਲੱਗ-ਅਲੱਗ ਤਰ੍ਹਾਂ ਦੀ ਮਾਨਸਿਕਤਾ ਦੇ ਆਧਾਰ ਤੇ ਆਜ਼ਾਦੀ ਦੀ ਵੰਡ ਆ ਇਹਦੇ ਵਿੱਚ ਮੈਂ ਕੀਤੀ।
ਅੱਛਾ, ਮੈਂ ਦੇਖਿਆ ਹੈਗਾ ਕਿ ਕਾਫੀ ਜਿੰਨੇ ਵੀ ਟਾਈਟਲ ਹੈਗੇ ਆ ਅਲੱਗ-ਅਲੱਗ ਲੇਖਾਂ ਦੇ, ਅਲੱਗ-ਅਲੱਗ ਕਵਿਤਾਵਾਂ ਦੇ ਤੁਹਾਡੇ, ਉਹ ਵੱਖ-ਵੱਖ ਰਿਸ਼ਤਿਆਂ ਨੂੰ ਵੀ ਆ ਜਿਹੜੇ ਉਹ ਮੁਖਾਤਿਬ ਹੁੰਦੇ ਹੈਗੇ ਆ।
ਹਾਂਜੀ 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 ਹਾਂਜੀ।
ਇਹਨਾਂ ਵੱਖ-ਵੱਖ ਰਿਸ਼ਤਿਆਂ ਬਾਰੇ ਕਿਵੇਂ ਦੇਖਦੇ ਹੋ, ਕਿਵੇਂ ਸੋਚਦੇ ਹੋ?
ਰਿਸ਼ਤਿਆਂ ਦੇ ਵਿੱਚ ਮੈਂ ਦੇਖਿਆ ਵੀ ਮੇਰੀ ਦਾਦੀ ਤੇ ਨਾਨੀ ਨੂੰ ਇੱਕ ਜਿਵੇਂ ਮੈਂ ਵੀ ਇੱਕ ਕਿਤਾਬ ਦੀਆਂ ਚਾਰ ਲਾਈਨਾਂ ਲਿਖ ਦੇਣੀਆਂ ਹੀ ਕਾਫੀ ਨਹੀਂ ਹੁੰਦਾ, ਵੀ ਉਹਨਾਂ ਨੂੰ ਜ਼ਿਆਦਾ ਉਹ ਵੈਲਿਊ ਨਹੀਂ ਮਿਲੀ, ਖਾਸ ਕਰ ਮੇਰੀ ਨਾਨੀ ਨੂੰ, ਕਿਉਂਕਿ ਉਹ ਥੋੜੇ ਜ਼ਿਆਦਾ ਗਰੀਬ ਪਰਿਵਾਰ, ਗਰੀਬੀ ਉਹਨੇ ਦੇਖੀ ਆ ਦਾਦੀ ਨਾਲੋਂ।
ਹੂੰ ਜੀ। ਹੂੰ ਜੀ। ਹੂੰ
ਤੇ ਉਸ ਤੋਂ ਬਾਅਦ ਮੈਂ ਆਪਦੀ ਭੂਆ ਮੇਰੀ ਬਹੁਤ ਪਿਆਰ ਕਰਦੀ ਆ, ਮੈਂ ਉਹਨੂੰ ਬਹੁਤ, ਮੈਂ ਉਹਨੂੰ ਆਪਦੇ ਫਾਦਰ ਦਾ ਦੂਜਾ ਰੂਪ ਹੀ ਮੰਨਦੀ ਆ।
ਹੂੰ
ਉਵੇਂ ਉਹ ਖੁਸ਼ ਦਿਲ ਆ, ਵੱਡੇ ਦਿਲ ਵਾਲੀ ਆ, ਸੋਚ ਦਾ ਲੈਵਲ ਉਹਦਾ ਉੱਚਾ ਹੈ, ਉਹਦਾ ਜ਼ਿੰਦਗੀ ਜਿਉਣ ਦਾ ਤਰੀਕਾ ਬੜਾ ਅਲੱਗ ਹੈ ਮੇਰੀ ਭੂਆ ਦਾ।
ਹੂੰ
ਇਹ ਮਤਲਬ ਹਰ ਇੱਕ ਰਿਸ਼ਤੇ ਨੂੰ ਬਿਆਨ ਤਾਂ ਕੀਤਾ ਵੀ ਉਹਨਾਂ ਰਿਸ਼ਤਿਆਂ ਦਾ ਧੰਨਵਾਦ ਹੀ ਕੀਤਾ ਡਾਇਰੈਕਟਲੀ ਇਨਡਾਇਰੈਕਟਲੀ ਇਹਦੇ ਵਿੱਚ ਮੈਂ, ਮਤਲਬ ਇਸ ਕਰਕੇ ਹਰੇਕ ਰਿਸ਼ਤੇ ਨੂੰ ਮੈਂ ਇਹਦੇ ਵਿੱਚ ਰੱਖਿਆ ਹੈਗਾ।
ਜੀ। ਅੱਛਾ, ਪੱਚੀ ਸਾਲ ਹੋ ਗਏ ਤੁਹਾਡੇ, ਪੱਚੀ ਛੱਬੀ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ।
ਛੱਬੀ ਸਾਲ, ਹਾਂਜੀ ਵਿਆਹ ਨੂੰ।
ਬੱਚਿਆਂ ਬੱਚਿਆਂ ਦੇ ਵਿੱਚ ਵੀ ਆਪਾਂ ਸਮਾਂ ਗੁਜ਼ਾਰਨਾ ਹੁੰਦਾ।
ਹਾਂਜੀ ਹਾਂਜੀ।
ਜਦੋਂ ਇਹ ਕਿਤਾਬ ਲਿਖੀ ਆ, ਤੁਹਾਡੇ ਪਤੀ ਦਾ, ਤੁਹਾਡੇ ਬੱਚਿਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ, ਕਿਵੇਂ ਤੁਹਾਡੀ ਮਦਦ ਕਰਦੇ ਰਹੇ?
ਮਦਦ ਬਸ ਇਹੀ ਕਰਦੇ ਰਹੇ ਵੀ ਜਦੋਂ ਮੈਂ ਅਲੱਗ ਬੈਠ ਕੇ ਲਿਖਦੀ ਸੀ ਮੈਨੂੰ ਡਿਸਟਰਬ ਨਹੀਂ ਕਰਦੇ ਸੀ।
ਹੂੰ
ਉਹਨਾਂ ਨੂੰ ਲੱਗਦਾ ਸੀ ਵੀ ਉਹ ਕੁਝ ਕਰ ਰਹੀ ਆ ਆਪਦਾ, ਪਰ ਮੈਂ ਘਰੇ ਦੱਸਿਆ ਨਹੀਂ ਸੀ ਵੀ ਮੈਂ ਕਿਤਾਬ ਲਿਖ ਰਹੀ ਹਾਂ। ਬਸ ਉਹਨਾਂ ਨੂੰ ਇਹ ਪਤਾ ਸੀ ਵੀ ਕੁਝ ਕੰਮ ਚੱਲ ਰਿਹਾ, ਪਰ ਇਹ ਨਹੀਂ ਪਤਾ ਸੀ ਵੀ ਕਿਤਾਬ ਲਿਖ ਰਹੀ ਹਾਂ ਮੈਂ।
ਹੂੰ
ਉਹਨਾਂ ਦੇ ਮਾਈਂਡ 'ਚ ਇਹ ਸੀ ਕਿ ਪਾਪਾ ਜੀ ਦੀ ਕਿਤਾਬ ਦੇ ਬਾਰੇ ਕੁਝ ਮੈਂ ਕਰ ਰਹੀ ਹਾਂ, ਮੇਰੀ ਕਿਤਾਬ ਬਾਰੇ ਮੈਂ ਕਿਸੇ ਨੂੰ ਨਹੀਂ ਦੱਸਿਆ।
ਹੂੰ
ਫਿਰ ਜਦੋਂ ਦੱਸਿਆ, ਜਦੋਂ ਛਪ ਕੇ ਸਾਹਮਣੇ ਆ ਗਈ ਤਾਂ ਇੱਕ ਸਰਪ੍ਰਾਈਜ਼ ਸੀਗਾ, ਤੇ ਖੁਸ਼ ਸੀ।
ਹੂੰ
ਵਧੀਆ, ਬੇਟੇ ਦਾ ਬਹੁਤ ਵਧੀਆ ਰਿਸਪੌਂਸ ਆ, ਮਾਂ ਦਾ ਜ਼ਿਆਦਾ ਵਧੀਆ ਰਿਸਪੌਂਸ ਆ, ਹਸਬੈਂਡ ਦਾ ਵੀ ਆ, ਪਰ ਮੈਂ ਮਤਲਬ ਘਰੇ ਕਿਸੇ ਨੂੰ ਦੱਸਿਆ ਨਹੀਂ ਸੀ ਵੀ ਮੈਂ ਕਿਤਾਬ ਲਿਖ ਰਹੀ ਹਾਂ।
ਅੱਛਾ, ਸਭ ਤੋਂ ਪਹਿਲਾਂ ਡਿਸਕਸ ਕਿਹਨਾਂ ਦੇ ਨਾਲ ਕੀਤਾ ਵੀ?
ਵੱਡੀ ਭੈਣ ਦੇ ਨਾਲ।
ਅੱਛਾ, ਵੱਡੀ ਭੈਣ ਦੇ ਨਾਲ ਡਿਸਕਸ ਕੀਤਾ ਵੀ ਕਿਤਾਬ ਲਿਖਣੀ ਹੈ।
ਹਾਂਜੀ ਹਾਂ, ਵੀ ਲਿਖ ਰਹੀ ਹਾਂ ਮੈਂ, ਸ਼ੁਰੂ ਕੀਤਾ ਹੋਇਆ ਕੰਮ।
ਅੱਛਾ, ਫਿਰ ਕਿਸ ਤਰ੍ਹਾਂ ਦਾ ਉਹਨਾਂ ਵੱਲੋਂ ਰਿਸਪੌਂਸ ਹੈ?
ਉਹ ਮੈਨੂੰ ਹੱਲਾਸ਼ੇਰੀ ਦਿੰਦੀ ਰਹੀ ਵੀ ਕਰ। ਮੈਨੂੰ ਇਹ ਸੀਗਾ ਵੀ ਮੈਂ ਉਹਨੂੰ ਕਿਹਾ ਵੀ ਮੈਨੂੰ ਆਉਂਦਾ ਨਹੀਂ, ਮੈਂ ਗਲਤ ਨਾ ਲਿਖਦਾ। ਉਹ ਕਹਿੰਦੀ ਸੀ ਨਹੀਂ ਤੂੰ ਸ਼ੁਰੂ ਕਰ, ਕਿਵੇਂ ਨਹੀਂ ਹੋਊਗਾ, ਵੀ ਤੂੰ ਜਿੰਨਾ ਕੁ ਉਹਨੇ ਮੈਨੂੰ ਵੇਖਿਆ ਸੀ ਲਿਖਦੀ ਨੂੰ, ਬਾਕੀ ਉਹਨੂੰ ਪਤਾ ਸੀ ਵੀ ਇਹਦੇ 'ਚ ਪਾਪਾ ਜੀ ਵਾਲੀ ਇਹ ਚੀਜ਼ ਹੈ, ਤਾਂ ਉਹ ਕਹਿੰਦੀ ਸੀ ਨਹੀਂ ਤੂੰ ਠੀਕ ਲਿਖਦੀ ਆ, ਪੜ੍ਹਨ ਯੋਗ ਹੁੰਦਾ ਤੇਰਾ।
ਹੂੰ
ਫਿਰ ਮੈਂ ਕਈ ਵਾਰੀ ਦੋ ਚਾਰ ਲਾਈਨਾਂ ਲਿਖ ਕੇ ਉਹਨੂੰ ਭੇਜ ਵੀ ਦਿੰਦੀ ਸੀ, ਤਾਂ ਉਹ ਕਹਿੰਦੀ ਸੀ ਨਹੀਂ ਬਹੁਤ ਅੱਛਾ ਹੈ।
ਜੀ। ਹੂੰ ਜੀ
ਤੇ ਉਹ ਉਹਨੇ ਜ਼ਿਆਦਾ ਮੈਨੂੰ ਸਪੋਰਟ ਵੀ ਕੀਤੀ, ਸੇਧ ਵੀ ਦਿੱਤੀ ਤੇ ਹੱਲਾਸ਼ੇਰੀ ਵੀ ਦਿੱਤੀ।
ਜੀ। ਅੱਛਾ, ਜਦੋਂ ਇਹ ਖਰੜਾ ਲਿਖਿਆ ਗਿਆ, ਤੁਹਾਡੀ ਜੋ ਕਿਤਾਬ ਹੈਗੀ ਉਹ ਜੋਗਿੰਦਰ ਸਿੰਘ ਬਲਮ ਬੱਲਮਗੜ੍ਹ ਕਾਫੀ ਜ਼ਿਆਦਾ ਲਿਟਰੇਚਰ ਪੜ੍ਹਦੇ ਵੀ ਆ, ਵਾਚਦੇ ਵੀ ਰਹਿੰਦੇ ਆ, ਲਗਾਤਾਰ ਮੈਗਜ਼ੀਨ ਦਾ ਕੰਮ ਵੀ ਸੰਭਾਲਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਉਹਨਾਂ ਕੋਲੇ ਇਹ ਕਿਤਾਬ ਦਾ ਖਰੜਾ ਭੇਜਿਆ ਤੇ ਆਰਟੀਕਲ ਜਾਂ ਕਵਿਤਾਵਾਂ ਤੁਹਾਡੀਆਂ ਗਈਆਂ, ਦਿਲ ਜਿਹਦੇ ਵਿੱਚ ਡਰ ਜਾ ਨਹੀਂ ਸੀਗਾ ਵੀ ਪਤਾ ਨਹੀਂ ਕਿਸ ਤਰ੍ਹਾਂ ਦਾ ਲਿਖਿਆ ਗਿਆ ਹੋਊਗਾ, ਪਾਸ ਹੋਊਗਾ ਜਾਂ ਨਹੀਂ ਹੋਊਗਾ?
ਹਾਂਜੀ, ਡਰ ਸੀ। ਹਾਂਜੀ, ਡਰ ਸੀਗਾ, ਪਰ ਉਹਨਾਂ ਨੂੰ ਪਹਿਲਾਂ ਵੀ ਮੈਂ ਇੱਕ ਦੋ ਜਦੋਂ ਪਾਪਾ ਜੀ ਦੀ ਡੈਥ ਹੋਈ, ਇੱਕ ਸ਼ੁਕਰਾਨਾ ਖੱਤ ਪਾਇਆ ਸੀਗਾ, ਤਾਂ ਦੱਸਿਆ ਜਿਵੇਂ ਮੈਂ, ਉਹ ਇਹਦੇ 'ਚ ਛਪਿਆ, ਤਾਂ ਉਦੋਂ ਉਹਨਾਂ ਨੇ ਬਹੁਤ ਪਸੰਦ ਕੀਤਾ ਸੀ।
ਜੀ
ਉਹ ਕਹਿੰਦੇ ਸੀ ਵੀ ਐਦਾਂ ਨਹੀਂ ਲੱਗ ਰਿਹਾ ਕਿ ਕੋਈ ਨਵਾਂ ਬੰਦਾ ਲਿਖ ਰਿਹਾ, ਬਹੁਤ ਵਧੀਆ ਲਿਖਿਆ ਤੂੰ।
ਜੀ।
ਤੇ ਫਿਰ ਮੈਨੂੰ ਪਤਾ ਸੀ ਵੀ ਅੱਛਾ ਰਿਸਪੌਂਸ ਆਊਗਾ, ਤੇ ਵੀ ਉਹ ਮੈਨੂੰ ਜੇ ਕੁਛ ਸੁਧਾਰ ਕਰਨ ਲਈ ਵੀ ਕਹਿਣਗੇ ਨਾ, ਤਾਂ ਉਹ ਬੜੇ ਵੀ ਆਰਾਮਦਾਇਕ ਜਿਹੇ ਤਰੀਕੇ ਨਾਲ ਕਹਿਣਗੇ ਵੀ ਮੈਨੂੰ ਔਖਾ ਵੀ ਨਾ ਲੱਗੇ।
ਹੂੰ।
ਪਰ ਉਹਨਾਂ ਨੇ ਵੀ ਮੈਨੂੰ ਸਹਿਯੋਗ ਦਿੱਤਾ ਇਸ ਚੀਜ਼।
ਅੱਛਾ, ਲਿਟਰੇਚਰ ਦੇ ਵਿੱਚ ਇਕੱਲੀ ਕਵਿਤਾ ਲਿਖਣ ਦੀ ਵਿਧਾ ਦੇ ਵਿੱਚ ਜ਼ਿਆਦਾ ਤੁਹਾਨੂੰ ਸਕੂਨ ਮਿਲਦਾ ਜਾਂ ਕੋਈ ਕਹਾਣੀ ਲਿਖ ਕੇ ਜਾਂ ਕੋਈ ਆਰਟੀਕਲ ਲਿਖ?
ਕਵਿਤਾ ਲਿਖੀ, ਸ਼ੁਰੂ ਤੋਂ ਕਵਿਤਾ ਲਿਖੀ।
ਅੱਛਾ, ਕਵਿਤਾ ਲਿਖ ਕੇ ਸਕੂਨ ਮਿਲਦਾ।
ਹਾਂਜੀ ਹਾਂਜੀ ਹਾਂਜੀ, ਇਹ ਪਹਿਲੀ ਵਾਰੀ ਮੈਂ ਵਾਰਤਕ ਲਿਖਿਆ।
ਅੱਛਾ
ਹਾਂਜੀ, ਮੈਂ ਕਵਿਤਾ ਲਿਖਦੀ ਹਾਂ ਸ਼ੁਰੂ ਤੋਂ।
ਅੱਛਾ, ਕਦੇ ਜਦੋਂ ਕਵਿਤਾ ਤੁਸੀਂ ਲਿਖਦੇ ਹੋ, ਕੋਈ ਪਹਿਲਾਂ ਤੋਂ ਸੋਚਿਆ ਹੁੰਦਾ ਵੀ ਕਵਿਤਾ ਲਿਖਣੀ ਹੈਗੀ ਆ ਜਾਂ ਆਪ ਮੁਹਾਰੇ ਉੱਤਰ ਆਉਂਦੀ ਕਵਿਤਾ?
ਹਾਂਜੀ, ਆਪ ਮੁਹਾਰੇ ਬਿਲਕੁਲ, ਜਿਵੇਂ ਆਪਾਂ ਬੈਠੇ ਆ ਜਾਂ ਮੈਨੂੰ ਮੋਸਟਲੀ ਜਿਵੇਂ ਰਾਤ ਨੂੰ ਸੁੱਤੇ ਹੁੰਦੇ, ਕੋਈ ਮਾਈਂਡ 'ਚ ਖਿਆਲ ਆ ਗਿਆ, ਮੈਂ ਪੈਨ ਕਾਪੀ ਕੋਲ ਹੀ ਰੱਖਦੀ ਹਾਂ।
ਹੂੰ
ਫਿਰ ਨਾਲ ਦੀ ਨਾਲ ਮੈਂ ਉਹਨੂੰ ਕੱਚਾ ਜਿੱਦਾਂ ਰਫਲੀ ਲਿਖ ਲੈਂਦੀ ਹਾਂ, ਫਿਰ ਸਵੇਰੇ ਆ ਕੇ ਉਹਨੂੰ ਸਵੇਰੇ ਉੱਠ ਕੇ ਸੈੱਟ ਕਰ ਲੈਂਦੀ ਹਾਂ ਉਹਨੂੰ।
ਜੀ
ਜਾਂ ਦੁਪਹਿਰੇ ਮੇਰੇ ਮਨ 'ਚ ਆ ਗਿਆ ਖਿਆਲ ਜਾਂ ਕੰਮ ਕਰਦਿਆਂ ਕੋਈ ਇੱਕ ਅੱਧਾ ਥਾਟ ਆ ਗਿਆ ਤੇ ਉਹਨੂੰ ਮੈਂ ਫਿਰ ਲਿਖ ਲੈਂਦੀ ਹਾਂ।
ਜੀ।
ਪਰ ਸਪੈਸ਼ਲ ਕਿਸੇ ਬਹਿ ਕੇ ਮੈਂ ਨਹੀਂ ਕਦੇ ਸੋਚਿਆ ਵੀ ਇਹ ਲਿਖਣਾ ਮੈਂ।
ਜੀ। ਕਦੇ ਸੋਚਿਆ ਹੈਗਾ ਵੀ ਇਸ ਲਿਟਰੇਚਰ ਦੇ ਖੇਤਰ ਦੇ ਵਿੱਚ ਹੋਰ ਜ਼ਿਆਦਾ ਅੱਗੇ ਜਾਣਾ ਹੈਗਾ, ਇਹ ਪਲੇਠੀ ਪੁਸਤਕ ਆ?
ਹਾਂਜੀ, ਬਿਲਕੁਲ ਸੋਚਿਆ।
ਜੀ
ਹਾਂਜੀ ਹਾਂਜੀ, ਮੈਂ ਇਸ ਚੀਜ਼ ਨੂੰ ਹੁਣ ਕੰਟੀਨਿਊ ਰੱਖਣਾ ਚਾਹੁੰਦੀ ਹਾਂ, ਪਰ ਦੇਖੋ ਇਹਨੂੰ ਕਿਤਾਬ ਨੂੰ ਜੇ ਚੰਗਾ ਰਿਸਪੌਂਸ ਮਿਲੂਗਾ ਤਾਂ ਆਪਾਂ ਕੰਟੀਨਿਊ ਰੱਖਾਂਗੇ।
ਹੂੰ ਜੀ। ਅੱਛਾ, ਇਸਤਰੀ ਸਾਹਿਤਕਾਰਾਂ ਦੇ ਵਿੱਚੋਂ ਵੈਸੇ ਤਾਂ ਸਾਡੇ ਪੰਜਾਬੀ ਸਾਹਿਤ ਦੀ ਜੇਕਰ ਗੱਲ ਕਰੀਏ ਤਾਂ ਆਮ ਤੌਰ ਦੇ ਉੱਤੇ ਜ਼ਿਆਦਾਤਰ ਆ ਜਿਹੜੇ ਉਹ ਮਰਦ ਲੇਖਕ ਹੀ ਆ, ਔਰਤਾਂ ਬਹੁਤ ਘੱਟ ਇਸ ਖੇਤਰ ਦੇ ਵਿੱਚ ਆਈਆਂ ਹੈ।
ਹਾਂਜੀ ਹਾਂਜੀ ਹਾਂਜੀ,
ਜਿਹੜੀਆਂ ਵੀ ਔਰਤਾਂ ਆਈਆਂ ਹੈਗੀਆਂ, ਕਿਹਨਾਂ ਦਾ ਲਿਟਰੇਚਰ ਆ ਜਿਹੜਾ ਉਹ ਤੁਹਾਨੂੰ ਜ਼ਿਆਦਾ ਚੰਗਾ ਲੱਗਿਆ?
ਮੈਨੂੰ ਜ਼ਿਆਦਾ ਮੈਂ ਅੰਮ੍ਰਿਤਾ ਪ੍ਰੀਤਮ ਮੈਮ ਨੂੰ ਪੜ੍ਹਿਆ। ਹੁਣ ਅੱਜ ਕੱਲ੍ਹ ਇੱਕ ਬਰਾੜ ਮੈਡਮ ਹੈਗੇ ਆ ਜਿਨ੍ਹਾਂ ਦੀਆਂ ਰੀਲਾਂ ਵਗੈਰਾ ਵੀ ਜ਼ਿਆਦਾ ਆਉਂਦੀਆਂ।
ਬਰਾੜ ਜੈਸੀ।
ਹਾਂਜੀ, ਉਹ ਮੈਨੂੰ ਬੜੇ ਅੱਛੇ ਲੱਗਦੇ ਆ। ਤੇ ਬਾਕੀ ਜਿਹੜਾ ਦਲੀਪ ਕੌਰ ਟਿਵਾਣਾ ਜਾਂ ਇਦਾਂ ਦੇ ਜਿਹੜੇ ਸਾਹਿਤਕਾਰ ਲੇਡੀਜ਼ ਆ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪੜ੍ਹਿਆ, ਕੋਈ ਜ਼ਿਆਦਾ ਨਹੀਂ ਪੜ੍ਹਿਆ ਮੈਂ।
ਜੀ।
ਹਾਂਜੀ, ਪਰ ਅੱਛੇ ਲੱਗਦੇ ਆ ਮੈਨੂੰ।
ਜ਼ਿਆਦਾ ਇਹਨਾਂ 'ਚ ਜ਼ਿਆਦਾ ਇਹਨਾਂ 'ਚ ਵਧੀਆ ਕਿਹੜੇ?
ਅੰਮ੍ਰਿਤਾ ਪ੍ਰੀਤਮ ਮੈਨੂੰ ਜ਼ਿਆਦਾ ਮਨ ਨੂੰ ਮੇਰੇ ਚੰਗੇ ਲੱਗਦੇ ਆ।
ਜੀ।
ਹਾਂਜੀ,
ਅੱਛਾ, ਆਖਰ ਦੇ ਉੱਤੇ ਕੋਈ ਜਿਨ੍ਹਾਂ ਨੇ ਇਹ ਕਿਤਾਬ ਪੜ੍ਹਨੀ ਵੀ ਆ ਜਾਂ ਐਜ ਏ ਤੁਸੀਂ ਰਾਈਟਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਮੈਂ ਇਹੀ ਦੇਣਾ ਚਾਹੂੰਗੀ ਵੀ ਜੇ ਕੋਈ ਵੀ ਸਟੈਪ ਤੁਸੀਂ ਸਮਾਜ ਲਈ ਚੱਕਦੇ ਆ ਤਾਂ ਸਭ ਤੋਂ ਪਹਿਲਾਂ ਆਪਦੀ ਫੈਮਿਲੀ ਦੀਆਂ ਜਿਹੜੀ ਫੈਮਿਲੀ ਮੈਂਬਰਸ ਆ, ਖਾਸ ਕਰ ਉਹਦੇ ਵਿੱਚ ਜਿਹੜੀਆਂ ਲੇਡੀਜ਼ ਆ, ਉਹਨਾਂ ਨਾਲ ਕਨੈਕਟ ਹੋਣਾ ਮਤਲਬ ਜ਼ਿਆਦਾ ਜ਼ਰੂਰੀ ਮੈਨੂੰ ਲੱਗਦਾ ਵੀ ਉਹਨਾਂ ਨਾਲ ਕੋਸ਼ਿਸ਼ ਕਰੋ। ਉਹਦੇ 'ਚ ਤੁਹਾਡੀ ਧੀ ਵੀ ਹੋ ਸਕਦੀ ਹੈ, ਭੈਣ ਵੀ ਹੋ ਸਕਦੀ ਹੈ, ਸਹੇਲੀ ਵੀ, ਸੱਸ, ਮਾਂ, ਤਾਈ, ਚਾਚੀ, ਮਾਮੀ, ਭੂਆ, ਦਾਦੀ, ਨਾਨੀ, ਇਹਨਾਂ ਨਾਲ ਪਹਿਲਾਂ ਕਨੈਕਟ ਹੋਵੋ, ਇਹਨਾਂ ਨੂੰ ਕਲੋਜ਼ ਤੋਂ ਵੇਖੋ ਤੇ ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰੋ। ਕਨੈਕਟ ਹੋਣ ਦੇ ਨਾਲ ਇਹ ਫਾਇਦਾ ਤੁਹਾਨੂੰ ਵੀ ਜੇ ਮੰਨ ਲਓ ਤੁਸੀਂ ਕੁਝ ਲਿਖਦੇ ਆ ਨਾ, ਜਿਹੜੀ ਸੇਧ ਤੁਹਾਨੂੰ ਤੁਹਾਡੇ ਨਾਲ ਦਾ ਜੈਂਡਰ ਹੀ ਦਊਗਾ, ਸੇਧ ਉਹ ਸਹੀ ਦਊਗਾ, ਹਨਾ।
ਜੀ।
ਮੰਨ ਲਓ ਮੈਂ ਕਿਸੇ ਮੇਲ ਪਰਸਨ ਨਾਲ ਇਸ ਚੀਜ਼ ਬਾਰੇ ਡਿਸਕਸ ਕਰੂੰਗੀ ਤਾਂ ਉਹ ਕਿਤੇ ਨਾ ਕਿਤੇ ਇੱਕ ਬੈਰੀਅਰ ਰੱਖ ਕੇ ਮੈਨੂੰ ਸੇਧ ਦਊਗਾ ਵੀ ਇਹ ਇਹ ਬੈਰੀਅਰ ਕਿਤੇ ਟੱਪ ਨਾ ਜਾਵੇ।
ਹੂੰ।
ਪਰ ਜੇ ਤੁਸੀਂ ਆਪਦੇ ਜੈਂਡਰ ਆਪਦੇ ਸੇਮ ਹਨਾ ਉਹ ਕਰਦੇ ਆ ਤਾਂ ਤੁਸੀਂ ਉਹ ਉਹਦੇ ਵਿੱਚ ਬੈਰੀਅਰ ਨਹੀਂ ਹੁੰਦੇ।
ਹੂੰ।
ਉਹ ਤੁਹਾਨੂੰ ਜੇ ਸ- ਸਹੀ ਕਹਿਣਾ ਤਾਂ ਉਹ ਵੀ ਫ੍ਰੀਲੀ ਕਹੂਗੀ, ਜੇ ਗਲਤ ਆ ਤਾਂ ਉਹ ਵੀ ਆਜ਼ਾਦੀ ਨਾਲ ਕਹੂਗੀ ਵੀ ਨਹੀਂ, ਇੱਥੇ ਆਹ ਗਲਤ ਹੈ।
ਜੀ।
ਤਾਂ ਉਹਨਾਂ ਨਾਲ ਕਨੈਕਸ਼ਨ ਮਜ਼ਬੂਤ ਕਰਨ ਨਾਲ ਜ਼ਿਆਦਾ ਅ, ਅਹਿਮੀਅਤ ਦਊਂਗੀ ਮੈਂ ਉਸ ਚੀਜ਼ ਨੂੰ ਤੇ ਇਹ ਸੁਝਾਅ ਵੀ ਦਊਂਗੀ।
ਧੰਨਵਾਦ ਜੀ।
Thank you ਭਾਜੀ, thank you so much.